ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸੰਦ PUNJABI-FOOD ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ mangonankhatai। ਤੁਸੀਂ ਨਾਰਮਲ ਨਾਨਖਟਾਈ ਤਾਂ ਖਾਧੀ ਹੋਣੀ ਹੈ, ਇਹ ਮੈਂਗੋ ਫਲੇਵਰ 'ਚ ਨਾਨਖਟਾਈ ਆ। ਬਿਨਾਂ ਦੁੱਧ ਤੋਂ, ਬਿਨਾਂ ਬਟਰ ਤੋਂ, ਬਿਨਾਂ ਮੈਦੇ ਤੋਂ, ਬਿਨਾਂ ਕੌਰਨਫਲਾਵਰ ਤੋਂ, ਬਿਨਾਂ ਓਵਨ ਤੋਂ, ਇਨੋ ਤੋਂ। ਇਹਨੂੰ ਆਪਾਂ ਦੋ ਮਹੀਨੇ ਤੋਂ ਵੀ ਬਾਅਦ ਸਟੋਰ ਕਰ ਸਕਦੇ ਹਾਂ। ਬਹੁਤ ਹੀ ਜ਼ਿਆਦਾ ਵਧੀਆ ਬਣੂਗਾ। ਗਰਮੀਆਂ ਦਾ ਸੀਜ਼ਨ ਚੱਲ ਰਿਹਾ, ਅੰਬਾਂ ਦੇ ਨਾਲ ਇਹ ਰੈਸਪੀ ਬਣਾਉਣੀ ਬਿਲਕੁਲ ਬਣਦੀ ਆ। ਇਹਦੇ ਲਈ ਇੱਥੇ ਸੱਠ ਗ੍ਰਾਮ ਦੇਸੀ ਘਿਓ ਲਿਆ ਮੈਂ, ਉਹਦੇ ਵਿੱਚ ਨੱਬੇ ਗ੍ਰਾਮ ਪੀਸੀ ਹੋਈ ਖੰਡ ਪਾਈ ਆ। ਇਹਨੂੰ ਚੰਗੇ ਤਰੀਕੇ ਨਾਲ ਜਿਹੜਾ ਹੈ ਘੋਲ ਲਿਆ ਹੈ। ਇਹ ਦੇਖੋ, ਚੰਗੇ ਤਰੀਕੇ ਨਾਲ ਮਿਲਾ ਲੈਣਾ ਇਹਨੂੰ ਵਧੀਆ ਤਰੀਕੇ ਨਾਲ, ਦੋ ਤਿੰਨ ਮਿੰਟ ਲਈ ਇੱਦਾਂ ਫੇਟ ਲੈਣਾ ਆ। ਇਹ ਦੇਖੋ, ਐਵੇਂ ਦਾ ਹੋ ਜਾਊਗਾ, ਇਹਦਾ ਥੋੜ੍ਹਾ ਜਿਹਾ ਰੰਗ ਚੇਂਜ ਹੋ ਜਾਊਗਾ। ਫਿਰ ਇਹਦੇ ਵਿੱਚ ਦੋ ਚਮਚ ਮੈਂਗੋ ਪਿਊਰੀ ਪਾਉਣੀ ਆ, ਅੰਬਾਂ ਨੂੰ ਪੀਸ ਕੇ ਪਾਉਣਾ ਆ। ਇਹ ਦੇਖੋ, ਤੁਸੀਂ ਇਹਦੇ ਵਿੱਚ ਜੇ ਅੰਬ ਨਹੀਂ ਪਾਉਣਾ ਚਾਹੁੰਦੇ ਤਾਂ ਇਕੱਲੀ ਇਲਾਇਚੀ ਪਾਊਡਰ ਪਾ ਸਕਦੇ ਆ ਜਾਂ ਫਿਰ ਕੋਈ ਵੀ ਫਲੇਵਰ ਪਾ ਸਕਦੇ ਆ। ਅਤੇ ਦੋ ਚਮਚ ਇਹਦੇ ਵਿੱਚ ਬੇਸਣ ਪਾਇਆ ਅਤੇ ਇਹ ਵੀਹ ਗ੍ਰਾਮ ਬੇਸਣ ਆ। ਇਹਦੇ ਚੁਟਕੀ ਲੂਣ ਪਾਇਆ ਹੈ ਅਤੇ ਨਾਲ ਹੀ ਪਾਇਆ ਮਿਲਕ ਪਾਊਡਰ। ਮਿਲਕ ਪਾਊਡਰ ਦੀ ਜਗ੍ਹਾ ਤੁਸੀਂ ਜਿਹੜਾ ਹੈ ਘਰ ਦੀ ਮਲਾਈ ਵਰਤ ਸਕਦੇ ਆ ਜਾਂ ਫਿਰ ਮਾਵਾ ਵਰਤ ਸਕਦੇ ਆ ਜਾਂ ਫਿਰ ਸਕਿੱਪ ਵੀ ਕਰ ਸਕਦੇ ਆ। ਅਤੇ ਇਹਦੇ ਵਿੱਚ ਮੈਂ ਜਿਹੜਾ ਹੈ ਆਟਾ ਪਾਇਆ ਇੱਕ ਸੌ ਪੰਜਾਹ ਗ੍ਰਾਮ। ਮੈਂ ਆਟੇ ਨਾਲ ਬਣਾ ਰਹੀ ਹਾਂ, ਤੁਸੀਂ ਚਾਹੋ ਤਾਂ ਇਹਨੂੰ ਮੈਦੇ ਨਾਲ ਵੀ ਬਣਾ ਸਕਦੇ ਆ। ਫਿਰ ਇਹਦੇ ਵਿੱਚ ਮੈਂ ਇੱਕ ਚੌਥਾਈ ਚਮਚ ਬੇਕਿੰਗ ਪਾਊਡਰ ਪਾਇਆ ਅਤੇ ਨਾਲ ਹੀ ਥੋੜ੍ਹਾ ਫੂਡ ਕਲਰ ਪਾਇਆ ਤਾਂ ਜੋ ਪੀਲਾ ਰੰਗ ਆਏ। ਅਤੇ ਇਹਨੂੰ ਚੰਗੀ ਤਰੀਕੇ ਨਾਲ ਮਿਲਾ ਕੇ ਵਧੀਆ ਗੁੰਨ ਲਿਆ ਆ। ਇਹਦੇ ਵਿੱਚ ਨਾ ਹੀ ਆਪਾਂ ਬਟਰ ਵਰਤ ਰਹੇ ਹਾਂ, ਇਹਦੇ ਵਿੱਚ ਮੈਂ ਦੇਸੀ ਘਿਓ ਬਣਾਇਆ ਹੈ, ਜੋ ਕਿ ਵਧੀਆ ਹੁੰਦੇ ਆ ਦੇਸੀ ਘਿਓ ਦੇ ਬਿਸਕੁਟ ਬਣੇ ਹੋਏ। ਤੁਸੀਂ ਚਾਹੋ ਤਾਂ ਉਨੀ ਹੀ ਕੁਆਂਟਿਟੀ ਦੇ ਵਿੱਚ ਬਟਰ ਵੀ ਲੈ ਸਕਦੇ ਆ, ਸੋਲਟਡ ਬਟਰ। ਅਤੇ ਇਹਨੂੰ ਚੰਗੀ ਤਰੀਕੇ ਨਾਲ ਜਿਹੜਾ ਇਹ ਦੇਖੋ ਇੱਦਾਂ ਪੇੜੇ ਬਣਾ ਲੈਣੇ ਆ, ਜਾਂ ਜਿਹੜੀ ਵੀ ਸ਼ੇਪ ਦੇ ਤੁਸੀਂ ਬਣਾਉਣਾ ਚਾਹੋ। ਇਹਨੂੰ ਤੁਸੀਂ ਸਕੁਅਰ ਸ਼ੇਪ ਬਣਾ ਸਕਦੇ ਹੋ, ਗੋਲ ਸ਼ੇਪ ਬਣਾ ਸਕਦੇ ਹੋ, ਜਿਵੇਂ ਦੇ ਵੀ ਬਣਾਉਣਾ ਚਾਹੋ। ਫਿਰ ਇਹਨੂੰ ਜਿਹੜਾ ਇਹ ਪਿਸਤਾ ਅਤੇ ਬਦਾਮ ਦੇ ਨਾਲ ਡੈਕੋਰੇਟ ਕਰ ਲੈਣਾ ਹੈ ਅਤੇ ਨਾਲ ਹੀ ਇਹਦੇ ਉੱਤੇ ਲਗਾ ਦੇਣਾ ਹੈ ਕੇਸਰ। ਫਿਰ ਤੁਸੀਂ ਇਹਨੂੰ ਇੱਕ ਸੌ ਸੱਤਰ ਡਿਗਰੀ 'ਤੇ ਪ੍ਰੀ ਹੀਟਡ ਓਵਨ ਦੇ ਵਿੱਚ ਵੀਹ ਤੋਂ ਪੱਚੀ ਮਿੰਟ ਲਈ ਪਕਾਉਣਾ ਹੈ ਅਤੇ ਕੜਾਹੀ ਦੇ ਵਿੱਚ, ਪ੍ਰੀ ਹੀਟਡ ਕੜਾਹੀ ਦੇ ਵਿੱਚ ਤੁਸੀਂ ਇਹਨੂੰ ਪੱਚੀ ਤੋਂ ਤੀਹ ਮਿੰਟ ਲੋ ਗੈਸ 'ਤੇ ਪਕਾਉਣਾ ਹੈ। ਬਹੁਤ ਹੀ ਵਧੀਆ ਇਹ ਆਪਣੇ ਬਿਸਕੁਟ ਬਣ ਜੂਗੇ। ਬਹੁਤ ਹੀ ਵਧੀਆ ਆਪਣੇ ਇਹ ਬਿਸਕੁਟ ਬਣ ਕੇ ਤਿਆਰ ਆ। ਜੇ ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਈਕ ਕਰਿਓ, ਹੋਰਾਂ ਨਾਲ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ।